ਡਾਕਟਰ ਸਾਹਿਬ, ਅ, ਆਮ ਨਿਹਾਲ ਸਿੰਘ ਵਾਲੇ ਦੀ ਗੱਲ ਕਰੀਏ ਤਾਂ ਕਾਂਗਰਸੀ ਵਰਕਰ ਅ, ਆਗੂ ਸਾਰੇ ਇਕੱਠੇ ਹੋਏ ਨੇ ਰੈਲੀ ਦੇ ਲਈ, ਕਿਵੇਂ ਦੇਖਦੇ ਹੋ ਜੀ ਇਸ ਰੈਲੀ?
ਅੱਜ ਬਹੁਤ ਖੁਸ਼ੀ ਦਾ ਮਾਹੌਲ ਹੈ ਪਹਿਲਾਂ ਤਾਂ, ਕਿਉਂਕਿ ਮੈਂ ਅ, ਅੰਦਰੋਂ ਭਾਵਨਾ ਜਿਹੜੀ ਬੰਦੇ ਹੁੰਦੀ ਨਾ, ਉਹ ਖੁਸ਼ੀ ਵਾਲੀ ਹੁੰਦੀ ਹੈ, ਕਿਉਂਕਿ ਸਾਰੇ ਜਿੰਨੇ ਸਾਡੇ ਨਿਹਾਲ ਸਿੰਘ ਵਾਲੇ ਦੇ ਅਹੁਦੇਦਾਰ ਆ, ਮੁਖੀ ਆ ਬੰਦੇ, ਸਾਰੇ ਇਕਜੁੱਟ ਹੋ ਕੇ, ਇਕੱਠੇ ਹੋ ਕੇ ਅੱਜ ਇੱਥੋਂ ਸਟੇਸ਼ਨ ਤੋਂ ਤੁਰਨਾ। ਤੇ ਅੱਜ ਬਹੁਤ ਬੰਦੇ ਆ ਜਿਹੜੇ ਅੱਧੀਆਂ ਕੁ ਗੱਡੀਆਂ ਆਈਆਂ ਹਜੇ, ਤੇ ਸਾਰੇ ਗੱਡ- ਪਿੰਡਾਂ 'ਚ ਤੁਰੇ ਹੋਏ ਆ, ਇਕੱਠੇ ਹੋ ਕੇ ਕਾਫਲੇ ਦੇ ਰੂਪ 'ਚ ਵੱਡੇ ਅ, ਇੱਥੇ ਅਸੀਂ ਖੁੱਲੀ ਓਪਨ ਜੀਪ ਦੇ ਵਿੱਚ ਬੈਠ ਕੇ ਮੂਹਰੇ ਲਾ ਕੇ ਤੇ ਸਾਰਾ ਕਾਫਲਾ ਇਕੱਠਾ ਹੋ ਕੇ ਅਸੀਂ ਰੈਲੀ ਦੇ ਹੁੰਮ ਹੁਮਾ ਕੇ ਪਹੁੰਚਾਂਗੇ।
ਇਸ ਰੈਲੀ ਦਾ ਮਕਸਦ ਕੀ ਹੈ ਸਰ, ਰੈਲੀ ਕੱਢਣ ਦਾ?
ਰੈਲੀ ਦਾ ਮਕਸਦ ਸਾਨੂੰ ਪਤਾ ਹੀ ਹੈ, ਪੰਜਾਬ ਦੇ ਵਿੱਚ ਅ, ਸਾਡੇ ਅ, ਪ੍ਰਧਾਨ ਜੀ, ਅ, ਅ, ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਉਹ ਉਹ ਸਾਰੇ ਪੰਜਾਬ 'ਚ ਹੀ ਕਰ ਰਹੇ ਸੰਵਿਧਾਨ ਬਚਾਓ ਰੈਲੀ। ਇਸ ਕਰਕੇ ਸੈਂਟਰ ਦੇ ਬਰਖਲਾਫ ਤੇ ਪੰਜਾਬ ਜਿਹੜਾ ਅ, ਸਾਡਾ ਭਗਵੰਤ ਮਾਨ ਆ, ਉਹਨੇ ਪੰਜਾਬ ਦਾ ਬੁਰਾ ਹਾਲ ਕੀਤਾ, ਉਹਦੇ ਉਹਦੇ ਉਸੇ ਨੂੰ ਅ, ਆਪਣਾ ਬਦਲਾਅ ਦੀ ਰਾਜਨੀਤੀ ਨੂੰ ਖਤਮ ਕਰਨ ਵਾਸਤੇ ਅੱਜ ਸਾਡੀ ਹਾਈ ਕਮਾਂਡ, ਸਾਰੀ ਲੀਡਰਸ਼ਿਪ ਆ ਰਹੀ ਹੈ ਤੇ ਬਹੁਤ ਵੱਡੇ ਇਕੱਠ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਬਹੁਤ ਵੱਡਾ ਇਕੱਠ ਹੋਊਗਾ ਜਿਹੜਾ ਮੋਗੇ ਜ਼ਿਲ੍ਹੇ ਦਾ।
ਇੱਕ ਜਿਹੜਾ ਸਰਪ੍ਰਾਈਜ਼ ਵੀ ਹੈ ਜੀ, ਕਹਿੰਦੇ ਕਿ ਅ, ਜਿਹੜੇ ਭਰੋਸੇ ਸੂਤਰਾਂ ਤੋਂ ਪਤਾ ਲੱਗਿਆ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਵੀ ਆ ਰਹੇ ਆ।
ਹਾਂਜੀ ਹਾਂਜੀ, ਉਹ ਬਸ ਦਿੱਲੀ- ਅਹ ਇੱਥੇ ਅੰਮ੍ਰਿਤਸਰ ਤੋਂ ਖੜੇ ਆ, ਉਹ ਵੀ ਆਉਣਗੇ। ਬਹੁਤ ਅੱਜ ਮੈਸੇਜ ਚੰਗਾ ਚਲਾ ਜਾਣਾ ਮੋਗੇ ਦਾ। ਮੈਂ ਤਾਂ ਕਹਿੰਦਾ ਸ਼ੁਕਰ ਹੈ ਵੀ ਮੋਗੇ ਅ, ਜ਼ਿਲ੍ਹੇ ਤੋਂ ਜਿਹੜੇ ਇੱਕ ਸੁਰਤਾ, ਇੱਕ ਇਕੱਠ, ਇੱਕ ਹਾਈ ਕਮਾਂਡ ਦੇ ਸਾਰੇ ਲੀਡਰ ਇਕੱਠੇ ਹੋ ਕੇ ਜਦੋਂ ਚੱਲਣਗੇ ਤਾਂ ਅ, ਇਹਨਾਂ ਦੇ ਅ, ਜਿਵੇਂ ਪਹਿਲਾਂ ਹੀ ਕੰਧ ਤੇ ਲਿਖਿਆ ਵੀ ਕਾਂਗਰਸ ਸਰਕਾਰ ਆਉਣੀ ਆ, ਇਹ ਤਾਂ ਦੋ ਸੌ ਪਰਸੈਂਟ ਲਿਖਿਆ ਜਾਣਾ।
ਹਰੀ ਖਾਈ ਸਾਹਿਬ, ਅੱਜ ਦੀ ਇਕੱਤਰਤਾ ਅ, ਨੂੰ ਕਿਵੇਂ ਦੇਖਦੇ ਹੋ?
ਦੇਖੋ ਜੇਬੀਐਸ ਦੀ ਗੱਲ ਇਹ ਆ, ਜਿਹੜੀ ਅੱਜ ਸੰਵਿਧਾਨ ਬਚਾਓ ਰੈਲੀ ਮੋਗੇ 'ਚ ਹੋਣ ਜਾ ਰਹੀ ਹੈ, ਸਾਰੇ ਜ਼ਿਲ੍ਹੇ ਦੇ ਵਿੱਚ ਬਹੁਤ ਵੱਡਾ ਇਸ ਗੱਲ ਦਾ ਜੋਸ਼ ਵਰਕਰਾਂ ਦੇ ਵਿੱਚ, ਆਪ ਮੁਹਾਰੇ ਵਰਕਰ ਉੱਥੇ ਪਹੁੰਚ ਰਹੇ ਆ। ਜਿੰਨੇ ਅਸੀਂ ਲੋਕ ਇੱਥੇ ਖੜੇ ਆ, ਐਦੋਂ ਤਿੰਨ ਗੁਣਾ ਚਾਰ ਗੁਣਾ ਹਲੇ ਪਿੰਡਾਂ 'ਚੋਂ ਲੋਕ ਤੁਰੇ ਵੇ। ਇਦੋਂ ਵੱਧ ਪਹਿਲਾਂ ਜਿਹੜੇ ਪਹਿਲਾਂ ਅਸੀਂ ਐਕਚੁਅਲੀ ਇੱਥੇ ਸਾਢੇ ਨੌ ਵਜੇ ਦਾ ਟਾਈਮ ਦੇ ਬੈਠੇ, ਇਦੋਂ ਪਹਿਲਾਂ ਜਿਹੜੇ ਸਾਢੇ ਨੌ ਵਜੇ ਇੱਥੇ ਪਹੁੰਚ ਗਏ, ਉਹਨਾਂ ਵਿਚਾਰੇ ਉਹ ਚਲੇ ਗਏ ਡੀ ਡੀ ਕੇ। ਇੰਨੇ ਹੀ ਲੋਕ ਉੱਥੇ ਸਾਡੇ ਪੈਲਸ ਵਿੱਚ ਸਾਡੇ ਹਲਕੇ ਦੇ ਪਹੁੰਚ ਚੁੱਕੇ ਆ। ਸਾਰੇ ਪਿੰਡਾਂ ਦੇ ਵਿੱਚੋਂ ਮੈਨੂੰ ਪਤਾ ਵੀ ਹਰੇਕ ਪਿੰਡ ਦੇ ਵਿੱਚੋਂ ਦੋ ਦੋ ਢਾਈ ਢਾਈ ਸੌ ਵਰਕਰ ਪਹੁੰਚ ਰਿਹਾ। ਅਸੀਂ ਜਿੰਨਾ ਅਰੇਂਜਮੈਂਟ ਕੀਤਾ, ਮੈਨੂੰ ਇਹ ਲੱਗਦਾ ਵੀ ਸਾਡਾ ਉਹ ਥੋੜਾ ਰਹਿ ਜਾਣਾ, ਉੱਥੇ ਇਕੱਠ ਹੀ ਇੰਨਾ ਹੋ ਜਾਣਾ ਕਿ ਇੰਨਾ ਕੁ ਉਤਸ਼ਾਹ ਵਰਕਰਾਂ ਦੇ ਵਿੱਚ। ਅੱਜ ਕਿਸੇ ਪਿੰਡ ਦੀ ਗੱਲ ਕਰ ਲਓ, ਮਾਣੂਕੇ ਵਾਲੇ ਆ ਸਾਡੇ ਢਾਈ ਤਿੰਨ ਸੌ ਬੰਦਾ ਲੈ ਕੇ ਆਏ ਆ, ਬੁਰਜ ਅਮੀਰੇ ਵਾਲੇ ਖੜੇ ਆ, ਰਾਮੂ ਹੁਣੀ, ਗਿਆਨ ਸਿੰਘ ਹੁਣੀ ਖੜੇ ਬੁੱਟਰ ਵਾਲੇ, ਸਾਰੇ ਪਿੰਡਾਂ ਚੋਂ ਨਿਹਾਲ ਸਿੰਘ ਵਾਲੇ ਸਾਡੇ ਇੰਦਰ ਜੀ, ਜੋਲੀ ਜੀ, ਸਮੁੱਚੇ ਜਿਹੜੇ ਹਿੰਦੂ ਭਾਈਚਾਰੇ ਦੇ ਵੱਡੀ ਗਿਣਤੀ ਵਿੱਚ ਆਪਦੇ ਸਾਥੀ ਲੈ ਕੇ ਪਹੁੰਚੇ, ਸਾਰੇ ਕੌਂਸਲਰ ਸਾਹਿਬਾਨ ਨਿਹਾਲ ਸਿੰਘ ਵਾਲੇ ਤੋਂ ਆਏ ਆ। ਸੋ ਕੋਈ ਐਸਾ ਪਿੰਡ ਨਹੀਂ ਜਿੱਥੋਂ ਸਾਡਾ ਵਰਕਰ ਉਤਸ਼ਾਹ ਨਾਲ ਨਹੀਂ ਆਉਂਦਾ। ਸੋ ਅੱਜ ਇਹ ਲੱਗਦਾ ਵੀ ਅੱਜ ਇਸ ਰੈਲੀ ਨੇ ਤੈਅ ਕਰ ਦੇਣਾ ਵੀ ਪੰਜਾਬ 'ਚ ਜਿਹੜੀ ਦੋ ਹਜ਼ਾਰ ਸਤਾਈ ਦੀ ਸਰਕਾਰ ਹੈ, ਉਹ ਕਾਂਗਰਸ ਪਾਰਟੀ ਦੀ ਹੈ।
ਇਹ ਮੁੰਡਾ ਸਾਹਿਬ, ਅੱਜ ਦੀ ਰੈਲੀ ਨੂੰ ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਅੱਜ ਬੜੀ ਖੁਸ਼ੀ ਹੋਈ ਇੱਥੇ ਆ ਕੇ, ਬਹੁਤ ਹੀ ਵਧੀਆ ਸਾਹੋਕੇ ਦੇ ਸਾਹਿਬ ਦੇ ਇਕੱਠ ਰੱਖਿਆ ਸਟਾਰਟਿੰਗ ਤੇ। ਮੈਂ ਰਸਤੇ 'ਚ ਆ ਆ ਰਿਹਾ ਸੀ, ਅਜੀਤਵਾਲ ਵੀ ਇਹਨਾਂ ਦੇ ਬੇਟੇ ਉੱਥੇ ਇਕੱਠ ਕਰ ਰਹੇ ਆ। ਸੋ ਲੋਕਾਂ 'ਚ ਬਹੁਤ ਉਤਸ਼ਾਹ ਵਾ। ਤੁਸੀਂ ਦੇਖਦੇ ਹੋ ਵੀ ਇਹ ਇੱਕ ਹਲਕੇ ਦਾ ਇੰਨਾ ਠਾਠਾ ਮਾਰਦਾ ਇਕੱਠ ਆ, ਹਜੇ ਸਾਡੀ ਮੋਗੇ ਚਾਰ ਹਲਕਿਆਂ ਦਾ ਇਕੱਠ ਹੋਣਾ ਤੇ ਉੱਥੇ ਦੇਖੋ ਵੀ ਕਿੰਨਾ ਇਕੱਠ ਇਕੱਠ ਹੋਊਗਾ। ਸੋ ਇਹ ਜਿਹੜੀ ਸਾਡੀ ਸੰਵਿਧਾਨ ਬਚਾਓ ਰੈਲੀ ਆ, ਕਿ ਕਿਸ ਤਰ੍ਹਾਂ ਲੋਕਤੰਤਰ ਦਾ ਘਾਣ ਕੀਤਾ ਗਿਆ, ਤੁਸੀਂ ਸਾਰੇ ਆਪ ਜਾਣਦੇ ਹੋ। ਕੋਈ ਵੀ ਚੋਣਾਂ ਹੋਣ, ਕਦੇ ਨਿਰਪੱਖ ਚੋਣਾਂ ਹੋਈਆਂ? ਸਰਪੰਚੀ, ਪੰਚੀ, ਜ਼ਿਲ੍ਹਾ ਪ੍ਰੀਸ਼ਦ ਦਾ ਚੱਲ ਕਰਾਈਆਂ ਹੀ ਨਹੀਂ। ਜੋ ਮਰਜ਼ੀ ਚੋਣਾਂ, ਚਾਹੇ ਲੋਕ ਸਭਾ ਦੀਆਂ ਹੋਈਆਂ, ਚਾਹੇ ਆ ਬਾਈ ਇਲੈਕਸ਼ਨਾਂ ਹੋਈਆਂ ਜਾਂ ਕੌਂਸਲਰ ਦੀਆਂ ਹੋਈਆਂ, ਸਭ ਪਰ ਲੁੱਟਣ ਵਾਲਾ ਹੀ ਕੰਮ ਕੀਤਾ ਜਾਂ ਬਸ ਬਹੁਤ ਧੱਕੇ ਹੋਏ ਆ, ਸਾਰੇ ਜਾਣਦੇ ਆ। ਸੋ ਇਸ ਤਰ੍ਹਾਂ ਗਾਹਾਂ ਸਤਾਈ ਚ ਨਹੀਂ ਹੋਣਾ। ਬਾਕੀ ਰਹੀ ਚਾਹੇ ਆਪਾਂ ਭਾਜਪਾ ਦੀ ਗੱਲ ਕਰ ਲਈਏ, ਉਹਨਾਂ ਨੇ ਵੀ, ਚਾਹੇ ਆਪਾਂ ਹਰਿਆਣੇ 'ਚ ਗੱਲ ਕਰੀਏ, ਚਾਹੇ ਕਿਤੇ ਵੀ ਚੋਣਾਂ ਹੋਈਆਂ, ਹਰਿਆਣੇ 'ਚ ਬਹੁਤ ਵੇਵ ਸੀਗੀ ਕਾਂਗਰਸ ਦੀ ਕਹਿੰਦੇ, ਪਰ ਇਸ ਤਰ੍ਹਾਂ ਨਹੀਂ ਹੈਗਾ ਵੀ ਉੱਥੇ ਟਸਰਬਾਜ਼ੀ ਸੀ, ਕਹਿੰਦੇ ਦੋ ਗਰੁੱਪਾਂ ਵੰਡੀ ਕਰਕੇ ਤਾਂ ਹਾਰ ਗਈ ਕਾਂਗਰਸ। ਜਦੋਂ ਲੋਕਾਂ 'ਚ ਰਿਪੋਰਟਾਂ ਆਉਂਦੀਆਂ ਸੀ ਕਾਂਗਰਸ ਜਿੱਤਦੀ ਸੀ, ਪਰ ਇਹ ਪਤਾ ਕੀ ਕਰਦੇ ਸੀ, ਇਹ ਜਿੱਥੇ ਵੀ ਕਾਂਗਰਸ ਹਲਕੇ, ਚਾਹੇ ਆਪਣੇ ਕੋਈ ਵੀ ਹਲਕਾ ਹੋਵੇ, ਉੱਥੇ ਵੋਟਾਂ ਜਿੱਥੇ ਨਰੋਲ ਕਾਂਗਰਸ ਦੀਆਂ ਉਹਨਾਂ ਦੀਆਂ ਵੋਟਾਂ ਹੀ ਕੱਟ ਦਿੰਦੇ ਸੀ। ਇਹ ਚੱਕਰ 'ਚ ਜਿਹੜੀ ਹੁਣ ਸਾਡੀ ਇਹ ਪਿੰਡਾਂ 'ਚ ਭਰਤੀ ਲਾਈ ਆ, ਬੂਥ ਭਰਤੀ ਜਾਂ ਬਲਾਕ ਭਰਤੀ, ਉਹ ਇਸੇ ਚੱਕਰ 'ਚ ਆ ਵੀ ਜਦੇ ਪਤਾ ਲੱਗੂਗਾ ਵੀ ਸਾਡੀ ਕੋਈ ਵੋਟ ਕੱਟੀ ਤਾਂ ਨਹੀਂ ਗਈ। ਬਣਾਉਣ ਵਾਲੀ ਆ ਬਣਵਾਓ, ਜੇ ਕੱਟਣ ਕੱਟਦੀ ਨਜਾਇਜ਼ ਕੱਟਦੇ ਆ, ਜਿਵੇਂ ਪੰਜ ਪੰਜ ਹਜ਼ਾਰ ਦਸ ਦਸ ਹਜ਼ਾਰ ਇਲਾਕੇ 'ਚੋਂ ਵੋਟ ਕੱਟਤੀ, ਉਹ ਵੀ ਨਰੋਲ ਕਾਂਗਰਸ ਦੀ, ਤੇ ਉਹ ਪਤਾ ਹੀ ਹੈ ਕਿੰਨਾ ਅਸਰ ਪੈਂਦਾ। ਸੋ ਇਸ ਚੱਕਰ ਨੂੰ ਅਸੀਂ ਬੂਥ ਵਾਈਜ਼ ਇਹ ਬਹੁਤ ਮਿਹਨਤ ਕਰਨਗੇ। ਇਹ ਸਾਰਾ ਜਿਨ੍ਹਾਂ ਨੇ ਵੀ ਚੋਣ ਲੜਨੀ ਆ ਉਹਨਾਂ ਨੂੰ ਫਾਇਦਾ ਹੋਊਗਾ। ਜਿਹੜੇ ਵੀ ਸਾਡੇ ਅਬਜ਼ਰਵਰ ਜਾਂ ਕੋਈ ਵੀ ਕੋਆਰਡੀਨੇਟਰ ਲਾਏ ਆ, ਉਹ ਸਾਰੇ ਮਿਹਨਤ ਕਰਨ ਨੂੰ ਵੀ ਦੇਖ ਕੇ ਨਿਰਪੱਖ ਤਰੀਕੇ ਨਾਲ ਮੈਂਬਰ ਬਣਾਏ ਜਾਣ।
ਗਰੁੱਪ ਵਾਈਜ਼ ਦੀ ਗੱਲ ਕੀਤੀ ਹੈ ਬੜਾ ਸਾਹਿਬ, ਤੁਸੀਂ ਅੱਜ ਦੀ ਰੈਲੀ ਤੋਂ ਕੀ ਲੱਗਦਾ ਕਿ ਜਿਹੜੇ ਵਿਚਾਰਕ ਮਤਭੇਦ ਆ ਉਹ ਇਕੱਠੇ ਹੋਣਗੇ ਫਿਰ ਸਾਰੇ ਇੱਕ ਵਾਰ ਲੀਡਰ?
ਨਹੀਂ ਨਹੀਂ, ਇੱਕ ਨਾ ਵੈਸੇ ਤਾਂ ਗਰੁੱਪਬਾਜੀ ਹਰੇਕ ਪਾਰਟੀਆਂ 'ਚ ਹੁੰਦੀ ਆ, ਕਿਸੇ 'ਚ ਜ਼ਿਆਦਾ ਚੱਕ ਦਿੰਦੇ ਆ। ਆ ਜਿਹੜੀ ਰੂਲਿੰਗ ਪਾਰਟੀ ਇਸ ਟਾਈਮ ਭਗਵੰਤ ਮਾਨ ਦੀ ਸਰਕਾਰ ਆ, ਉਹਨਾਂ ਦਾ ਹਾਲ ਦੇਖੋ ਨੇੜੇ ਜਾ ਕੇ, ਉਹਨਾਂ ਦੀ ਕੋਈ ਕਿੱਧਰੋਂ ਲੱਤ ਖਿੱਚਦਾ, ਕੋਈ ਕਿੱਧਰੋਂ ਖਿੱਚਦਾ, ਇਹ ਨਹੀਂ ਗੱਲ ਹੈਗੀ। ਪਰ ਸਾਡੇ 'ਚ ਤੁਸੀਂ ਅੱਜ ਵੀ ਦੇਖੋਗੇ, ਜਿਵੇਂ ਦੱਸਦੇ ਆ ਵੀ ਚੰਨੀ ਜੀ ਆ ਰਹੇ ਆ, ਉਹ ਕਾਂਗਰਸੀ ਆ ਯਾਰ, ਕਿਉਂ ਨਹੀਂ ਆਉਣਗੇ? ਸਾਰੇ ਜਿਉਂ ਜਿਉਂ ਨੇੜੇ ਆਵਾਂ ਆਉਣਗੇ, ਸਾਰੇ ਲੀਡਰ ਇੱਕ ਛੱਤ ਥੱਲੇ ਇਕੱਠੇ ਹੋਣਗੇ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਹੀ ਨਹੀਂ ਹੈਗੀ। ਗਰੁੱਪਬਾਜੀ ਸਭ ਧੜੇਬਾਜ਼ੀ ਆਉਂਦੇ ਦਿਨਾਂ 'ਚ ਤੁਸੀਂ ਦੇਖੋਗੇ ਕੋਈ ਨਹੀਂ ਰਹੂ।
ਲੈ ਕੇ ਚਲਾਏ ਉੱਥੋਂ ਉੱਥੇ ਓਪਨ ਜੀਪ ਦੇ ਵਿੱਚ ਬੈਠ ਕੇ ਆਏ ਆ ਤੇ ਉੱਥੇ ਸਾਰੇ ਅਬਜ਼ਰਵਰ ਵੀ ਸੀ, ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਹਲਕਾ ਨਿਹਾਲ ਸਿੰਘ ਵਾਲਾ ਅੱਜ ਕਿੰਨੀ ਵੱਡੀ ਤਾਦਾਦ ਦੇ ਵਿੱਚ ਦੋ ਪੁਆਇੰਟਾਂ ਤੋਂ, ਜੱਟਵਾਲ ਤੋਂ ਤੇ ਬੱਧਨੀ ਕਲਾਂ ਤੋਂ ਚੱਲੇ ਆ। ਕਿਉਂਕਿ ਜਿਹੜਾ ਬਦਲਾਅ ਦੀ ਰਾਜਨੀਤੀ ਇਹ ਤਕਰੀਬਨ ਵੀਹ ਸੌ ਸਤਾਰਾਂ ਤੋਂ ਸੰਗਰੂਰ ਤੋਂ ਤੇ ਬਰਨਾਲੇ ਤੋਂ ਹੁੰਦੀ ਹੋਈ ਜਗਰਾਵਾਂ ਤੋਂ ਤੇ ਨਿਹਾਲ ਸਿੰਘ ਵਾਲਾ ਤੱਕ, ਭਦੌੜ, ਮਹਿਲ ਕਲਾਂ, ਇਹ ਸਤਾਰਾਂ ਦੇ ਵਿੱਚ ਵੀ ਐਡਾ ਵੱਡਾ ਹੜ੍ਹ ਆ ਗਿਆ ਸੀਗਾ। ਉਦੋਂ ਵੀਹ ਇੱਕੀ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਬਣੇ ਆ, ਇਹ ਸਤਾਰਾਂ ਤੋਂ ਚੱਲਿਆ। ਮੁੱਖ ਮੰਤਰੀ ਮਾੜਾ ਨਿਕਲਿਆ। ਸਭ ਤੋਂ ਜਿਹੜੀ ਇਹਦੀ ਭਾਸ਼ਾ ਜਿਹੜੀ ਮੈਨੂੰ ਜਮਾਂ ਪਸੰਦ ਨਹੀਂ ਆਉਂਦੀ, ਕਿਉਂਕਿ ਉਹ ਇੱਕ ਮਿਹਣੋ ਮਿਹਣੀ ਹੋ ਕੇ ਨਾ ਵੱਡਾ ਦੇਖਦਾ ਨਾ ਛੋਟਾ ਦੇਖਦਾ। ਉਹਦਾ ਹਾਜ਼ਰੀ ਲਾਉਣੀ ਸੀ ਤੇ ਮੈਂ ਹਾਈ ਕਮਾਂਡ ਨੇ ਸਾਰੇ ਨੇ ਤੁਹਾਡੇ ਤੁਹਾਨੂੰ ਸਾਰਾ ਚਾਨਣਾ ਪਾਉਣੀ ਆ ਵੀ ਆਉਣ ਵਾਲੀ ਸਰਕਾਰ ਕਿਵੇਂ ਬਣਾਉਣੀ ਆ ਤੇ ਤੁਸੀਂ ਕਿਵੇਂ ਤਕੜੇ ਹੋ ਕੇ ਲੜਨਾ। ਇਸ ਕਰਕੇ ਮੇਰਾ ਮੋਗੇ ਜ਼ਿਲ੍ਹਾ ਦਾ, ਕਿਉਂਕਿ ਮੋਗੇ ਜ਼ਿਲ੍ਹਾ ਦਾ ਐਮਪੀ ਦਾ ਇਲੈਕਸ਼ਨ ਹੋ ਰਿਹਾ, ਤੁਹਾਡਾ ਵੀ ਸਾਰਿਆਂ ਦਾ ਬਹੁਤ ਧੰਨਵਾਦ ਹੈ ਤੇ ਖਾਸ ਕਰਕੇ ਵਿਸ਼ੇਸ਼ ਕਰਦੇ ਅੱਜ ਨਿਹਾਲ ਸਿੰਘ ਵਾਲਾ ਤੇ ਐਡੀ ਵੱਡੀ ਤਾਦਾਦ ਤੇ, ਤੇ ਕਿਉਂਕਿ ਮੈਂ ਨਾਲ ਲਾਈਵ ਹੋ ਕੇ ਚੱਲਿਆ ਸੀ, ਅਬਜ਼ਰਵਰ ਵੀ ਸਾਡੇ ਨਾਲ ਸੀ, ਕਿਉਂਕਿ ਸਾਡੇ ਸੁਖਪਾਲ ਭੁੱਲਰ ਸੀ ਜਿਨ੍ਹਾਂ ਨੇ ਅਬਜ਼ਰਵਰ ਲਾਏ ਸੀ, ਉਹਨਾਂ ਨੇ ਕੱਲੀ ਕੱਲੀ ਜਿਹੜੀ ਨੋਟ ਕੀਤੀ ਗੱਲ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।